ਆਹ ਵੀਡੀਓ ਦੇਖ ਕੇ ਨਾ ਬੜਾ ਵਧੀਆ ਲੱਗਿਆ ਮਨ ਨੂੰ ਵੀ ਪੱਤਰਕਾਰ ਵੀਰ ਪੱਤਰਕਾਰੀ ਦੇ ਨਾਲ ਨਾਲ ਸਮਾਜ ਸੇਵਾ ਦਾ ਵੀ ਕੰਮ ਕਰਦਾ। ਲੱਗਦਾ 100%, ਕਿਉਂਕਿ ਜਿਹੜੇ ਬੰਦੇ ਨੇ ਦੁੱਖ ਦੇਖੇ ਹੋਣ ਨਾ, ਉਹੀ ਕਿਸੇ ਦਾ ਦੁੱਖ ਸੁਣ ਸਕਦਾ। ਸੋ ਇਸ ਕਰਕੇ ਜੇ ਕੋਈ ਹੋਰ ਹੁੰਦਾ, ਉਹਨੇ ਵੀਡੀਓ ਹੀ ਬਣਾਈ ਜਾਣੀ ਸੀਗੀ, ਹੈਲਪ ਨਹੀਂ ਕਰਨੀ ਸੀ ਗਰੀਬ ਬੰਦੇ ਦੀ। ਤੇ ਇਹ ਵੀਰ ਨੇ, ਪੱਤਰਕਾਰ ਵੀਰ ਨੇ ਵੀਡੀਓ ਦੇ ਨਾਲ ਨਾਲ ਧੱਕਾ ਲਾ ਕੇ ਉਹਦੀ ਹੈਲਪ ਕਰਕੇ ਆਟੋ ਬਾਹਰ ਕੱਢਿਆ। ਇਹ ਖਬਰ ਆ 100% ਬਠਿੰਡੇ ਦੀ, ਕਲੀਅਰ ਹੀ ਇਹ ਬਠਿੰਡੇ ਦੀ ਖਬਰ ਆ। ਬਠਿੰਡੇ ਯਾਰ ਏਡੇ ਏਡੇ ਤਗੜੇ ਲੀਡਰ ਰਹੇ ਆ, ਹਨਾ, ਪੂਰਾ ਸਿਸਟਮ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਬਠਿੰਡਾ ਮੰਨਿਆ ਗਿਆ ਤੇ ਪਾਣੀ ਦੀ ਬੜੀ ਸਮੱਸਿਆ ਉੱਥੇ ਵੀ ਆ। ਜੇ ਬਠਿੰਡੇ ਦੇ ਵਿੱਚ ਪਾਣੀ ਦੀ ਇੰਨੀ ਸਮੱਸਿਆ ਤੇ ਹੋਰ ਜ਼ਿਲ੍ਹਿਆਂ ਦਾ ਕੀ ਹਾਲ ਹੋਊਗਾ? ਸੋ ਇਸ ਕਰਕੇ ਕੰਮਕਾਰ ਨੂੰ ਛੱਡ ਕੇ ਪਹਿਲਾਂ ਕਿਸੇ ਦੀ ਹੈਲਪ ਕਰਨੀ ਜ਼ਰੂਰੀ ਆ, ਜਿਵੇਂ ਇਹ ਵੀਰ ਨੇ ਕੀਤੀ ਆ। ਸਲਾਮ ਇਸ ਵੀਰ ਨੂੰ, ਦਿਲੋਂ ਸਲੂਟ ਆ, ਦਿਲੋਂ ਧੰਨਵਾਦ ਆ। ਪਰਮਾਤਮਾ ਵੀਰ ਨੂੰ ਹਿੰਮਤ ਬਖਸ਼ੇ, ਹੋਰ ਤਰੱਕੀਆਂ ਦੇਵੇ।